ਆਹ ਦੇਖੋ ਮਿੱਤਰੋ ਬਈ, ਸਰਪ੍ਰਾਈਜ਼, ਆਪਣੀਆਂ ਚਿੜੀਆਂ ਦੇ ਬੱਚੇ ਐਡੇ ਵੱਡੇ ਹੋ ਗਏ ਬਈ। ਮੈਂ ਤਾਂ ਅੱਜ ਦੇਖੇ ਨੇ ਯਾਰ, ਇਹ ਅੱਜ ਨਾ ਉਹਦੇ ਵਿੱਚੋਂ ਬਾਹਰ ਨਿਕਲਿਆ ਏ ਤੇ ਬਈ ਇਹਨਾਂ ਦੇ ਕਾਲੀਆਂ ਚੁੰਝਾਂ ਨੇ ਹਨਾ, ਆਪ ਪੂਰੇ Pure ਚਿੱਟੇ ਨੇ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵੀਰੇ, ਆਪਣੀਆਂ ਵਾਈਟ Finches ਨੇ ਬੱਚੇ ਕੱਢ ਲਏ ਬਈ, ਦੋ ਪਿਆਰੇ ਪਿਆਰੇ ਜੇ। ਤੇ ਦੇਖੋ ਬੱਚੇ ਕਿੱਡੇ ਕਿੱਡੇ ਹੋ ਗਏ ਬਈ, ਅੱਜ ਦੇਖੇ ਨੇ ਮੈਂ ਤਾਂ ਯਾਰ ਕੁੱਜੀ ਚੋਂ ਬਾਹਰ ਆਏ ਹੋਏ। ਆਪਾਂ ਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਕਿੱਦਾਂ ਦੇ ਕੱਢੇ ਹੋਏ ਨੇ, ਕਦੋਂ ਕੱਢੇ ਨੇ ਕਦੋਂ ਨਾ। ਮੈਂ ਤਾਂ ਅੱਜ ਦੇਖੇ ਨੇ ਬਾਹਰ ਆਏ, ਉਹ ਵੀ ਮੈਨੂੰ ਕੀਰਤ ਨੇ ਆ ਕੇ ਦੱਸਿਆ, ਕਹਿੰਦਾ ਐਂ ਕਰਕੇ, ਕਹਿੰਦਾ ਆਪਣੀ ਜੈਰਾ Finches ਨੇ ਬੱਚੇ ਕੱਢ ਲਏ। ਮੈਂ ਕਿਤੇ ਚੌੜ ਕਰਦਾ ਹੋਊ, ਤਾਂ ਬਈ ਮੈਂ ਆ ਕੇ ਦੇਖਿਆ, ਵਾਕਿਆ ਸੱਚੀ ਕੱਢ ਲਏ ਯਾਰ। ਆਹ ਬੱਚੇ ਨੇ ਕਿਵੇਂ ਮੂੰਹ ਖੋਲ ਰੱਖਿਆ, ਇਹਨੂੰ ਫੀਡ ਚਾਹੀਦੀ ਹੈ ਲੱਗਦਾ ਹਨਾ, ਬੰਦ ਹੀ ਨਹੀਂ ਕਰੀ ਜਾਂਦਾ। ਬਹੁਤ ਜ਼ਿਆਦਾ ਪਿਆਰੇ ਨੇ ਯਾਰ। ਆਹ ਕੁੱਜੀ ਦੇ ਵਿੱਚੋਂ ਆਹ ਜਿਹੜਾ ਹਰਾ ਘਰ ਆ, ਇਹਦੇ ਵਿੱਚ ਰੱਖੇ ਹੋਏ ਸੀ ਆਂਡੇ ਚਿੱਟੀਆਂ ਚਿੜੀਆਂ ਨੇ, ਉੱਥੋਂ ਆਏ ਨੇ ਬਈ ਇਹ ਨਿਕਲ ਕੇ। ਅੱਜ ਦੋ ਆ ਗਏ, ਬਾਕੀ ਹੋਰ ਦੇਖਾਂਗੇ ਕਿੰਨੇ ਆਉਂਦੇ ਨੇ ਆ ਘਰ ਦੇ ਵਿੱਚੋਂ ਬੱਚੇ ਬਾਹਰ। ਤਾਂ ਆਜੋ ਬਈ ਆਪਾਂ ਵੀ ਬਾਹਰ ਚੱਲੀਏ, ਬੰਦ ਕਰਦੇ ਆ। ਇਹਦੀ ਗੁੱਡ ਨਿਊਜ਼ ਤੁਹਾਨੂੰ ਅੱਜ ਦੇਤੀ। ਆ ਲਓ, ਹੋਰ ਲੈ ਲਓ ਪਾਣੀ, ਚੱਕੋ ਬਈ, ਕੁੰਡਾ ਭਰਤਾ ਤੁਹਾਡਾ, ਪੀ ਲਓ ਹੁਣ ਆਰਾਮ ਨਾਲ। ਆਜੋ ਜੀ, ਆਜੋ ਜੀ, ਆਜੋ। ਚਲੋ ਇੱਕ ਵਾਰੀ ਤੁਸੀਂ ਇੰਨਾ ਕੁ ਖਾਓ, ਬਾਕੀ ਤੁਹਾਨੂੰ ਸ਼ਾਮ ਨੂੰ ਬਾਹਰ ਕੱਢਾਂਗੇ, ਉਦੋਂ ਬਾਹਰ ਖਾ ਲਿਓ, ਠੀਕ ਆ? ਤਾਂ ਬਾਕੀ ਇਹਨਾਂ ਦੀ ਬਾਈ ਫੀਡ ਵੀ ਲੈ ਕੇ ਆਉਣ ਵਾਲੀ ਆ, ਉਹਦੇ ਨਾਲ ਗਰੋਥ ਵਧੀਆ ਹੋਊ ਇਹਨਾਂ ਦੀ। ਚਲੋ ਬੰਦ ਕਰਦੇ ਆ। ਇੱਧਰ ਬਈ ਆਪਣੇ ਹੀਰ ਤੇ ਰਾਂਝਾ ਆਪਦੇ ਦੇਸੀ ਡੱਕ ਪੁਆਇੰਟ ਚ ਆਏ ਹੋਏ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ? ਠੀਕ ਠਾਕ ਹੋ ਬਾਈ? ਜਾਨਵਰ ਸੈੱਟ ਨੇ ਸਾਰਿਆਂ ਦੇ? ਸਭ ਤੋਂ ਪਹਿਲਾਂ ਮਿੱਤਰੋ ਆਪਾਂ ਮਾਸਟਰ ਖੁੱਡੇ ਦੇ ਅੰਦਰ ਚੱਲਾਂਗੇ ਤੇ ਆਪਾਂ ਪਹਿਲਾ ਕੰਮ ਕਰਾਂਗੇ ਬਈ ਆਪਣਾ ਲਾਲ ਚੀਨਾ ਕਬੂਤਰ ਤੇ ਲਾਲ ਸਿਰੀ ਕਬੂਤਰੀ ਨੂੰ ਫੜ ਕੇ ਇਹਦੇ ਅੰਦਰ ਬੰਦ ਕਰਨਾ, ਕਿਉਂਕਿ ਬਈ ਆਪਾਂ ਇਹਨਾਂ ਦੀ ਮਿਲਾ ਰਹੇ ਹਾਂ ਜੋੜੀ। ਆਜੋ ਫਿਰ ਫੜੀਏ। ਲਾਲ ਸਿਰੀ ਕਬੂਤਰੀ ਬਈ ਆਪਾਂ ਫੜ ਲਈ, ਹੁਣ ਰਹਿ ਗਿਆ ਆਪਣਾ ਕਬੂਤਰ ਲਾਲ ਚੀਨਾ ਬਈ ਆ ਬੈਠਾ, ਇਹਨੂੰ ਵੀ ਆਪਾਂ ਫੜਨ ਲੱਗਿਆ ਚਿੱਟੀਆਂ ਅੱਖਾਂ ਵਾਲੇ ਨੂੰ। ਆ ਜਾ ਬਈ ਮਿੱਤਰਾ, ਆ ਜਾ, ਆ ਜਾ, ਆ ਜਾ। ਇਹਨਾਂ ਨੂੰ ਛੱਡਾਂਗੇ ਬਈ ਆਪਾਂ ਇੱਥੇ ਜਾਲੀ ਦੇ ਵਿੱਚ ਦੋਨਾਂ ਨੂੰ। ਲਓ ਜੀ, ਲਾਲ ਸਿਰੀ ਕਬੂਤਰੀ ਤੇ ਲਾਲ ਚੀਨਾ ਕਬੂਤਰ ਆਪਾਂ ਕਰਤੇ ਦੋਨੇ ਜਾਲੀ ਦੇ ਅੰਦਰ ਬੰਦ ਬਈ। ਚਿੱਟੀਆਂ ਅੱਖਾਂ ਦਾ ਕਬੂਤਰ ਆ, ਖੱਟੀਆਂ ਅੱਖਾਂ ਦੀ ਕਬੂਤਰੀ ਆ। ਬਹੁਤ ਸਾਰੇ ਭਾਈਆਂ ਦੇ ਕਮੈਂਟ ਸੀ, ਕਹਿੰਦੇ ਬਈ ਲਾਲ ਚੀਨੇ ਦੀ ਜੋੜੀ ਲਾਲ ਸਿਰੀ ਨਾਲ ਲਾਓ ਬਈ। ਤਾਂ ਮਿੱਤਰੋ ਜਿਵੇਂ ਤੁਸੀਂ ਕਿਹਾ ਸੀ ਆਪਾਂ ਉਵੇਂ ਕੀਤਾ ਬਈ, ਇਹਨਾਂ ਦੋਨਾਂ ਨੂੰ ਆਪਾਂ ਜਾਲੀ ਦੇ ਅੰਦਰ ਬੰਦ ਕਰਤਾ। ਹੁਣ ਜਿੰਨੇ ਦਿਨ ਇਹਨਾਂ ਦਾ ਜੋੜਾ ਨਹੀਂ ਮਿਲਦਾ, 2 ਜਾਂ 3 ਦਿਨ, ਓਨੇ ਦਿਨ ਇਹ ਜਾਲੀ ਦੇ ਵਿੱਚ ਹੀ ਰਹਿਣਗੇ। ਇਹਨਾਂ ਦਾ ਦਾਣਾ ਪਾਣੀ ਵੀ ਆਪਾਂ ਅੰਦਰ ਹੀ ਰੱਖਾਂਗੇ।
ਬਹੁਤ ਛੇਤੀ ਮਿਲੂ ਬਈ ਜੋੜੀ। ਜੋੜੀ ਮਿਲਾਉਣ ਵਾਲਾ ਇੱਕ ਕੰਮ ਹੋ ਗਿਆ। ਹੁਣ ਆਪਾਂ ਬਈ ਫੜਦੇ ਇੱਕ ਜੋੜੀ ਹੋਰ, ਉਹ ਵੀ ਆਪਾਂ ਮਿਲਾਵਾਂਗੇ। ਤਾਂ ਬਈ ਕਈ ਸਾਰੇ ਬਾਈਆਂ ਦੇ ਕਮੈਂਟ ਆਏ ਸੀ, ਕਹਿੰਦੇ ਬਈ ਜਿਹੜਾ ਤੁਹਾਡਾ ਖੱਟੀਆਂ ਅੱਖਾਂ ਵਾਲਾ ਕਬੂਤਰ ਆ, Pure ਚਿੱਟਾ ਜਿਹੜਾ ਨਵਾਂ ਲਿਆਂਦਾ, ਛੋਟੀ ਨੋਕ ਵਾਲਾ ਆ ਬੈਠਾ ਆ ਉੱਡੀ ਜਾਂਦਾ, ਇਹਦੀ ਜੋੜੀ ਕਹਿੰਦਾ ਬਈ ਤੁਸੀਂ ਆਪਦੀ ਪੁਰਾਣੀ ਕਬੂਤਰੀ ਨਾਲ ਲਾ ਦਿਓ ਜਿਹੜੀ ਤੁਹਾਡੀ ਵਿਹਲੀ ਬੈਠੀ ਆ। ਤਾਂ ਮਿੱਤਰੋ ਇਹਦੀ ਜੋੜੀ ਵੀ ਆਪਾਂ ਲਾਉਣ ਲੱਗੇ ਆ। ਚਲੋ ਪਹਿਲਾਂ ਆਪਾਂ ਕਬੂਤਰ ਫੜ ਲਈਏ ਬਈ। ਬਹੁਤ ਚੰਗਾ ਕਬੂਤਰ ਆ ਬਈ, ਜਮਾ ਛੋਟੀ ਜੀ ਨੋਕ ਆ ਬਈ, ਕਿਆ ਬਾਤ ਹੈ ਯਾਰ। ਤਾਂ ਬਈ ਇਹਦੀ ਬਣਾਵਟ ਹੀ ਬਹੁਤ ਅਲੱਗ ਜਿਹੀ ਇਹਦੀ ਆ। ਤਾਂ ਚਲੋ ਬਈ ਹੁਣ ਆਪਾਂ Pure ਚਿੱਟੇ ਕਬੂਤਰ ਨੂੰ ਵੀ ਆਪਣੇ ਨੂੰ ਆਪਾਂ ਜਾਲੀ ਦੇ ਵਿੱਚ ਛੱਡ ਦਿੰਨੇ ਆ। ਨਾ ਥੱਲੇ ਵਾਲਾ, ਠੀਕ ਆ, ਮੈਂ ਤੇਰੀ ਕਬੂਤਰੀ ਨੂੰ ਲੈ ਕੇ ਆਉਣਾ, ਇੱਥੇ ਹੀ ਰਹੀਂ। ਚੱਲ ਬਈ ਦੇਖੋ ਮਿੱਤਰੋ, ਇਹਨਾਂ ਦੀ ਜੋੜੀ ਲਾਉਣ ਲੱਗਿਆ ਬਈ ਆਪਾਂ। ਦੋਨੇ ਖੱਟੀਆਂ ਅੱਖਾਂ ਦਾ ਜੋੜਾ ਗਾ, Pure ਚਿੱਟੇ ਨੇ ਬਈ ਜਮਾ ਦੋਨੇ। ਤਾਂ ਉੱਤੋਂ ਕਬੂਤਰ ਨਿਕਲ ਕੇ ਭੱਜ ਗਿਆ ਲਾਲਚੀ ਨਾਲ, ਉਹਨੂੰ ਮੈਂ ਫੜ ਕੇ ਬੰਦ ਕਰ ਦਿੰਨਾ। ਤਾਂ ਬਾਕੀ ਬਈ ਦੇਖੋ ਇਹਨਾਂ ਦੀ ਜੋੜੀ ਵੀ ਜਮਾ ਘੈਂਟ ਲੱਗੂਗੀ। ਸਾਰੇ ਭਾਈਆਂ ਦੇ ਕਮੈਂਟ ਸੀ ਬਈ ਜਿਹੜੀ ਤੁਹਾਡੀ ਚਿੱਟੀ ਵਿਹਲੀ ਆ ਉਹਨੂੰ ਜਿਹੜਾ ਨਵਾਂ ਕਬੂਤਰ ਲਿਆਂਦਾ ਖੱਟੀਆਂ ਅੱਖਾਂ ਵਾਲਾ ਉਹਦੇ ਨਾਲ ਲਾਓ। ਤਾਂ ਮਿੱਤਰੋ ਆਪਾਂ ਉਵੇਂ ਕੀਤਾ, ਇਹਨੂੰ ਖੱਟੀਆਂ ਅੱਖਾਂ ਵਾਲੇ ਨਾਲ ਲਾਤਾ। ਤੂੰ ਕਿੱਥੇ ਭੱਜ ਜਾਣਾ ਹੈ ਬਾਰੀ ਬਾਰੀ, ਇੱਥੇ ਰਹਿ ਤੂੰ, ਲਾਲ ਚੀਨੀ ਦੇ ਨਾਲ ਜੋੜੀ ਲਾਉਣੀ ਆ ਤੇ ਬਈ ਤੂੰ ਆ Pure ਚਿੱਟੀ ਦੇ ਨਾਲ। ਚਲੋ ਬਈ ਦੋਨੇ ਫੈਮਿਲੀ ਅੰਦਰ ਚਲੋ। ਲੋ ਬਈ ਜੋੜੀਆਂ ਵਾਲਾ ਕੰਮ ਆਪਣਾ ਅੱਜ ਦਾ ਨਿਬੜ ਗਿਆ। ਆਜੋ ਮਿੱਤਰੋ ਹੁਣ ਆਪਾਂ ਚੱਲਦੇ ਆਂ ਬਈ ਬਾਹਰ, ਮਾਸਟਰ ਖੁੱਡੇ ਚੋਂ ਕਰਦੇ ਆ ਬੰਦ। ਜੈਕ ਤੇ ਬੈਲਾ ਦੋਨੇ ਬਈ ਕੂਲਰ ਦੀ ਹਵਾ ਅੱਗੇ ਬੈਠੇ ਨੇ, ਜਮਾਂ ਨਜ਼ਾਰੇਦਾਰ ਬੈਠੇ ਨੇ, ਪੂਰੀ ਹਵਾ ਆਈ ਜਾਂਦੀ ਹੈ ਇਹਨਾਂ ਨੂੰ। ਤਾਂ ਬਈ ਬਾਕੀ ਰਹੀ ਇਹਨਾਂ ਦੀ ਡਾਈਟ ਦੀ ਗੱਲ, ਉਹ ਹੋਊਗੀ ਜਮਾਂ ਇਹਨਾਂ ਦੀ ਸ਼ਾਮ ਨੂੰ। ਫਿਲਹਾਲ ਇਹ ਨਜ਼ਾਰੇ ਲੈ ਰਹੇ ਨੇ ਹਵਾ ਅੱਗੇ ਬੈਠੇ। ਅੱਜ ਬਈ ਗਰਮੀ ਬਹੁਤ ਜ਼ਿਆਦਾ ਸੀ, ਹੁਣੀ ਹੁਣੀ ਰੱਬ ਨੇ ਇੱਕ ਛੜਾਕਾ ਜਿਹਾ ਭੇਜਿਆ ਮੀਂਹ ਦਾ, ਤਾਂ ਉਸ ਤੋਂ ਬਾਅਦ ਬਈ ਵੈਦਰ ਠੰਡਾ ਹੈਗਾ ਹਨਾ। ਪਿਆ ਤਾਂ 10-15 ਮਿੰਟ ਹੀ ਸੀਗਾ, ਪਰ ਬਈ ਜਮਾਂ ਠੰਡ ਹੋ ਗਈ ਹਨਾ, ਗਰਮੀ ਚੱਕੀ ਗਈ। ਤਾਂ ਮਿੱਤਰੋ ਅੱਜ ਤੁਹਾਡੇ ਲਈ ਸਾਰਿਆਂ ਲਈ ਇੱਕ ਗੁੱਡ ਨਿਊਜ਼ ਆ ਬਈ, ਆਪਾਂ Faintail ਕਬੂਤਰ ਲਿਆਏ। ਬਹੁਤ ਸਾਰੇ ਭਾਈਆਂ ਦੇ ਕਮੈਂਟ ਆਉਂਦੇ ਸੀ ਬਈ Faintail ਕਬੂਤਰ ਲੈ ਕੇ ਆਓ, ਤਾਂ ਮਿੱਤਰੋ ਅੱਜ ਆਪਾਂ ਲਿਆਏ, ਆਜੋ ਤੁਹਾਨੂੰ ਦਿਖਾਈਏ ਫਿਰ। ਚਲੋ ਬਈ ਹੁਣ ਆਪਾਂ ਨਾ ਆਪਣੇ ਅਸੀਲ ਚੂਚਿਆਂ ਦਾ ਗੇਟ ਖੋਲ ਦਈਏ, ਨਾਲੇ ਆਪਾਂ ਆਪਣੀ ਬੈਲਾਂ ਨੂੰ ਬਾਹਰ ਕੱਢ ਦਈਏ। ਇਹ ਵੀ ਬਈ ਵਿਚਾਰੀ ਕੱਲ ਦੀ ਅੰਦਰ ਆ, ਮੰਨ ਲਾ ਕੱਲ ਸ਼ਾਮ ਦੀ, ਅੱਜ ਸਵੇਰੇ ਬਾਹਰ ਕੱਢੀ ਨਹੀਂ ਸੀ ਇਹ। ਆਜੋ ਬਈ ਅਸੀਲੋ, ਦੋ ਰਹਿ ਗਏ ਤੁਸੀਂ, ਦੋ ਤਾਂ ਉਹ ਟੱਪ ਗਏ। ਆਜੋ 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 ਆਜੋ, ਸ਼ਾਬਾਸ਼। ਉਹ ਗਏ ਬਈ ਉਧਰ। ਚਲੋ ਹੁਣ ਆਪਣੀ ਬੈਲਾ ਦੀ ਵਾਰੀ ਆ, ਬੈਲਾ ਨੂੰ ਆਪਾਂ ਮਿੱਤਰੋ ਬਾਹਰ ਕੱਢਣ ਲੱਗੇ ਆ। ਆ ਜਾ ਬੈਲਾ, ਆ ਜਾ, ਆ ਜਾ ਬੈਲਾ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਤਾਂ ਮਿੱਤਰੋ ਇੱਧਰ ਬਾਹਰ ਠੰਡ ਆ, ਬੈਲਾ ਨੂੰ ਆਪਾਂ ਇੱਥੇ ਬੰਨ ਦਿੰਨੇ ਆ ਉਰੇ ਕਿੱਲੇ ਕੋਲੇ। ਲੋ ਬਈ ਮਿੱਤਰੋ ਪਿੰਜਰੇ ਚੋਂ ਕੱਢ ਕੇ ਬੈਲਾ ਬੰਨਤੀ ਬਈ ਆਪਾਂ ਇੱਥੇ, ਤੇ ਆਪਣੇ ਹਸਕੀ ਨੂੰ ਜੈਕ ਨੂੰ ਬੰਨਤਾ ਬਈ ਆਪਾਂ ਉੱਥੇ। ਇਹ ਦੋਨੇ ਮਿੱਤਰੋ ਬਾਹਰ ਆ ਗਏ। ਆ ਜਾਓ ਬਈ ਹੁਣ ਆਪਾਂ ਆਪਣੇ Faintail ਕਬੂਤਰਾਂ ਨੂੰ ਖੋਲੀਏ ਤੇ ਤੁਹਾਨੂੰ ਦਿਖਾਈਏ ਬਈ ਕਿਵੇਂ ਦਾ ਪੇਅਰ ਆ। ਸਾਰੇ ਲੱਕੇ ਬਾਹਰ ਕੱਢ ਦੇ, ਫੈਂਟੇਲਾਂ ਨੂੰ ਵੀ ਬਾਹਰ ਕੱਢ ਦੇ, ਸਾਰਿਆਂ ਨੂੰ ਬਾਹਰ ਕੱਢ ਦੇ। ਆਉਣ ਦੇ, ਆਉਣ ਦੇ, ਆਜੋ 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 ਬਈ, ਸ਼ਾਬਾਸ਼। ਫੈਂਟੇਲਾਂ ਦਾ ਅੱਜ ਪਹਿਲਾ ਦਿਨ ਆ, ਤਾਂ ਕਰਕੇ ਇਹਨਾਂ ਨੂੰ ਪਤਾ ਨਹੀਂ ਆਉਣ ਦਾ, ਇਹਨਾਂ ਨੂੰ ਚੱਕ ਕੇ ਬਾਹਰ ਫਿੱਟ ਦੇ, ਦੂਜੇ ਨੂੰ ਵੀ ਆਉਣ ਦੇ।
ਦੇਖੋ ਮਿੱਤਰੋ, ਇੱਕ ਆ ਗਿਆ ਬਈ ਆਪਣਾ Fantail। ਆ ਲੈ, ਦੂਜੇ ਨੂੰ ਵੀ ਲਿਆ। ਲੈ ਸਾਰੇ ਲੱਕੇ ਬਾਹਰ ਕੱਢ ਦੇ, ਫੈਂਟੇਲਾਂ ਨੂੰ ਵੀ ਬਾਹਰ ਕੱਢ ਦੇ, ਸਾਰਿਆਂ ਨੂੰ ਬਾਹਰ ਕੱਢ ਦੇ। ਆਉਣ ਦੇ, ਆਉਣ ਦੇ, ਆਜੋ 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 ਬਈ, ਸ਼ਾਬਾਸ਼। ਫੈਂਟੇਲਾਂ ਦਾ ਅੱਜ ਪਹਿਲਾ ਦਿਨ ਆ, ਤਾਂ ਕਰਕੇ ਇਹਨਾਂ ਨੂੰ ਪਤਾ ਨਹੀਂ ਆਉਣ ਦਾ। ਇਹਨਾਂ ਨੂੰ ਚੱਕ ਕੇ ਬਾਹਰ ਫਿੱਟ ਦੇ, ਦੂਜੇ ਨੂੰ ਵੀ ਆਉਣ ਦੇ। ਦੇਖੋ ਮਿੱਤਰੋ, ਇੱਕ ਆ ਗਿਆ ਬਈ ਆਪਣਾ Fantail। ਆ ਲੈ, ਦੂਜੇ ਨੂੰ ਵੀ ਲਿਆ। ਲੋ ਬਈ ਮਿੱਤਰੋ, ਦੂਜਾ ਵੀ ਆ ਗਿਆ, ਉਹਨੂੰ ਆਂਡਿਆਂ ਤੇ ਬੈਠੀ ਰਹਿਣ ਦੇ। ਆ ਆ ਗਿਆ ਬਈ ਆਪਣੇ ਫੈਂਟੇਲਾਂ ਦਾ ਪੇਅਰ ਬਾਹਰ। ਇਹਨਾਂ ਦੇ ਵਿੱਚ ਇੱਕ ਮੇਲ ਆ, ਇੱਕ ਫੀਮੇਲ ਆ। ਸਿਰ ਤੇ ਬੋਦੀਆਂ ਨੇ, ਪੈਰਾਂ ਤੇ ਮੋਜ ਆ। ਬਾਕੀ ਪੂਛਾਂ ਦੀ ਕੁਆਲਿਟੀ ਬਈ ਤੁਸੀਂ ਦੇਖ ਹੀ ਲਈ। ਤਾਂ ਮਿੱਤਰੋ ਦੇਖੋ ਬਈ ਕਿਹੋ ਜਿਹੇ ਨੇ ਆਪਣੇ Faintail ਕਬੂਤਰ। ਤੁਸੀਂ ਸਾਰੇ ਭਾਈਆਂ ਨੇ ਬਹੁਤ ਕਮੈਂਟ ਕੀਤੇ ਸੀ ਬਈ Faintail ਕਬੂਤਰ ਲੈ ਕੇ ਆਓ, ਤਾਂ ਅੱਜ ਮਿੱਤਰੋ ਉਹ ਵੀ ਆਪਣੇ ਕੋਲੇ ਆਪਦੇ ਆਪ ਚੱਲ ਕੇ ਆ ਗਏ। ਮੁੰਡੇ ਆਏ ਸੀ ਕੋਈ ਆਪਾਂ ਨੂੰ ਸੇਲ ਕਰਨ ਵਾਸਤੇ, ਤਾਂ ਮਿੱਤਰੋ ਆਪਾਂ ਨੂੰ ਪੇਅਰ ਸੋਹਣਾ ਲੱਗਿਆ ਤੇ ਆਪਾਂ ਖਰੀਦ ਲਿਆ। ਹੁਣ ਬਈ ਬਾਕੀ ਤੁਸੀਂ ਦੱਸਣਾ ਕਿਵੇਂ ਲੱਗਿਆ ਬਈ ਤੁਹਾਨੂੰ ਆਪਣੇ Faintail ਕਬੂਤਰਾਂ ਦਾ ਪੇਅਰ। ਆਓ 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 ਆਓ, ਲੋ ਬਈ ਖਾਓ। ਆ ਵੀ ਖੋਲ ਦੇ ਗੇਟ, ਟਰਕੀ ਬਾਹਰ ਆ ਜਾਣਗੇ ਬੱਚੇ, ਨਾਲੇ ਮੁਰਗੀ ਫਿਰ ਲੂਗੀ 10 ਮਿੰਟ। ਆਇਆ ਵਿਚਾਰੀ ਵੇਟ ਕਰੀ ਜਾਂਦੀ ਸੀ। ਆਜੋ ਬਈ ਜੁਗਨੂ ਹੋਰੀ ਓਏ, ਆਜੋ ਆਜੋ ਆਜੋ। ਆ ਆਉਂਦਾ ਜੁਗਨੂ ਵੀ ਛਾਲਾਂ ਮਾਰਦਾ। ਆ ਲੋ, ਹੋਰ ਲੈ ਲਓ, ਆਜੋ ਆਜੋ। ਸੀਲ ਵੀ ਭੱਜਿਆ ਏ। ਜੈਕ ਨੂੰ ਬਾਈ ਮੈਂ ਇੱਧਰ ਲੈ ਕੇ ਆਇਆ ਹੋਇਆ ਸੀਗਾ ਘੁਮਾਉਣ ਫਿਰਾਉਣ, ਮਾੜਾ ਮੋਟਾ ਇੱਥੇ ਘੁੰਮ ਫਿਰ ਲੂਗਾ ਵੀਰੇ, ਸ਼ਾਮ ਦਾ ਟਾਈਮ ਆ। ਪੂਰਾ ਰੋਹ ਪੈਂਦਾ ਬਾਈ ਆਪਣੇ ਜੈਕ ਦਾ ਹੁਣ ਅੱਜ ਕੱਲ। ਦੇਖ ਬਾਈ ਜੈਕ, ਆਈ ਤੇਰੀਆਂ ਅੱਖਾਂ, ਤੇਰੀ ਝਾਕਣੀ ਬਈ। ਤੇ ਚਲੋ ਮਿੱਤਰੋ, ਇਹਨੂੰ ਬਈ ਬਹੁਤ ਘੁਮਾ ਫਿਰਿਆ ਲਿਆ। ਆਇਓ ਆਪਾਂ ਘਰੇ ਲੈ ਚੱਲਦੇ, ਉਧਰ ਬੰਨ ਦਿੰਨੇ ਇਹਨੂੰ ਚੱਲ ਕੇ। ਆਇਆ ਬਈ ਜੈਕ, ਚੱਲੀਏ ਆਪਾਂ।
ਚੱਕ ਬਈ, ਚਲੋ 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 ਚਲੋ, ਸ਼ਾਬਾਸ਼। ਚਲੋ ਬਈ ਬੰਦ ਕਰਦੇ ਆ।
ਮੈਂ ਇੱਕ ਗੱਲ ਕਹਿਣਾ ਚਾਹੁੰਦਾ। ਇੱਕ ਗੱਲ।
ਆਓ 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 ਆਓ, ਆ ਜਾਓ ਬਈ, ਆ ਜਾਓ ਆ ਜਾਓ, ਖਾ ਲਓ। ਲੋ ਜੀ, ਚਲੋ ਬਈ ਹੁਣ ਆਪਾਂ ਇਹਨਾਂ ਨੂੰ ਖੋਲ ਦਿੰਨੇ ਆ, ਦੋਨੇ ਜੋੜੀਆਂ ਆ ਕੇ ਖਾਣਾ ਪੀਣਾ ਖਾ ਲੈਣਗੀਆਂ। ਕੱਲ ਤੋਂ ਆਪਾਂ ਇਹਨਾਂ ਦਾ ਦਾਣਾ ਪਾਣੀ ਅੰਦਰ ਹੀ ਰੱਖਿਆ ਕਰਾਂਗੇ। ਖੁੱਡੇ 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 ਖੁੱਡੇ, ਚੱਲ ਚੱਲ ਜੁਗਨੂ ਚੱਲ। ਹਾਂ ਇੱਥੇ ਕੀ ਕਰਦਾ ਖੜਾ? ਚੱਲ ਚੱਲ ਚੱਲ, ਤੈਨੂੰ ਅੱਡ ਕਹਿਣਾ ਪਊ। ਆ ਜਾ ਆ ਜਾ ਬੈਲਾ, ਆ ਜਾ, ਤੂੰ ਵੀ ਆ ਜਾ। ਲਓ ਜੀ, ਇਹਨੂੰ ਆਪਾਂ ਦਹੀਂ ਦੇ ਵਿੱਚ ਥੋੜੀ ਜਿਹੀ ਕੱਚੀ ਲੱਸੀ ਪਾ ਕੇ ਵਿੱਚ ਰੋਟੀਆਂ ਸੱਟਤੀਆਂ। ਲਓ ਜੀ, ਇੱਧਰ ਬਈ ਆਪਾਂ ਜੈਕ ਨੂੰ ਵੀ ਸੇਮ ਫੀਡ ਆਪਾਂ ਇਹਨੂੰ ਵੀ ਪਾਤੀ। ਚੱਲ ਅੰਦਰ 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 ਚੱਲ ਬਈ, ਤੂੰ ਰਹਿ ਗਿਆ ਚਿੱਟਿਆ। ਬਾਈ ਜੀ ਇੱਧਰ ਨੂੰ ਗੇਟ ਇੱਧਰ ਹੈ ਇਹਦਾ। ਆਸੀ ਆਸੀ ਆਸੀ, ਪਿੱਛੇ ਰਹਿ ਗਿਆ ਗੇਟ। ਚੱਲ ਉਧਰ ਚੱਲ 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 ਚੱਲ, ਸਿੱਧਾ ਅੰਦਰ ਵੜੀ, ਅੰਦਰ ਅੰਦਰ। Very good. ਲਓ ਬਈ ਅਸੀਲ ਚੂਚੇ ਵੀ ਗਏ ਅੰਦਰ। ਚੱਕ ਬਈ ਮਿੱਤਰੋ, ਲੱਕੇ ਤੇ ਟਰਕੀ ਦੇ ਬੱਚੇ ਨੂੰ ਦਾਣਾ ਪਾਣੀ ਖਵਾ ਕੇ ਆਪਾਂ ਅੰਦਰ ਬੰਦ ਕਰਤੇ। ਇੱਧਰ ਸਵੀਟੀ ਤੇ ਲਾਤਾ ਬਈ ਪੱਖਾ। ਇੱਧਰ ਜੈਕ ਨੂੰ ਬਈ ਆਪਾਂ ਫੀਡ ਦੇਤੀ, ਉਦੋਂ ਬਾਅਦ ਇਹਨੂੰ ਪਾਣੀ ਪਾਤਾ। ਮਾਸਟਰ ਖੁੱਡੇ ਦੇ ਅੰਦਰ ਦਾਣਾ ਪਾਣੀ ਹੋ ਗਿਆ। ਉਧਰ ਬਈ ਆਪਾਂ ਬੈਲਾਂ ਨੂੰ ਵੀ ਇਹਦੀ ਫੀਡ ਖਵਾ ਕੇ ਇਹਨੂੰ ਪਿੰਜਰੇ ਦੇ ਅੰਦਰ ਬੰਦ ਕਰਤਾ ਤੇ ਇੱਧਰ ਚਲਾਤਾ ਬਈ ਇਹਦਾ ਕੂਲਰ। ਤੇ ਇੱਧਰ ਮਿੱਤਰੋ ਅਸੀਲਾਂ ਨੂੰ ਵੀ ਬਈ ਅੰਦਰ ਬੰਦ ਕਰਤਾ ਆਪਾਂ। ਤੇ ਮਾਸਟਰ ਕੇਜ ਦੇ ਅੰਦਰ ਚਿੜੀ ਤੇ ਤੋਤਿਆਂ ਦਾ ਦੋਨਾਂ ਦਾ ਦਾਣਾ ਪਾਣੀ ਆਪਾਂ ਚੇਂਜ ਕਰਤਾ। ਤੇ ਇੱਧਰ ਮਿੱਤਰੋ ਹਰਾ ਪਾਤਾ ਬਈ ਆਪਾਂ ਖਰਗੋਸ਼ਾਂ ਨੂੰ, ਹੁਣ ਖਾਣਗੇ ਇਹ ਸਕੂਨ ਨਾਲ। ਹੀਰ ਤੇ ਰਾਂਝੇ ਵਾਸਤੇ ਕੂੰਡਾ ਭਰ ਕੇ ਆਪਾਂ ਪਾਣੀ ਦਾ ਵਿਚਾਲੇ ਧਰਤਾ। ਆ ਸੀ ਮਿੱਤਰੋ ਆਪਣੀ ਅੱਜ ਦੀ ਵੀਡੀਓ। ਵੀਡੀਓ ਸੋਹਣੀ ਲੱਗੀ ਹੋਵੇ ਤਾਂ ਬਈ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਟਿਕਾ ਕੇ। ਮਿਲਦਾ ਇੱਕ ਨਵੀਂ ਵੀਡੀਓ 'ਚ ਨਵੇਂ ਟੌਪਿਕ ਤੇ। ਰੱਬ ਰਾਖਾ ਜੱਟੋ।